ਬਸ਼ੀਰਪੁਰਾ ਇਲਾਕੇ ਦੇ ਲੱਕੜ ਵਾਲੇ ਪੁਲ ਨੇੜੇ ਇੱਕ ਵਿਅਕਤੀ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮ੍ਰਿਤਕ ਦੀ ਪਛਾਣ ਰਾਜੂ ਵਾਸੀ ਬੰਗਾਲ ਵਜੋਂ ਹੋਈ ਹੈ। ਘਟਨਾ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੈ। ਇਲਾਕਾ ਵਾਸੀਆਂ ਨੇ ਮਾਮਲੇ ਦੀ ਸੂਚਨਾ ਪੁਲਿਸ ਨੂੰ ਦਿੱਤੀ। ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਮਾਮਲੇ ਦੀ ਜਾਣਕਾਰੀ ਹਾਸਲ ਕੀਤੀ ਗਈ। ਉੱਥੇ ਹੀ ਪੁਲਿਸ ਨੇ ਦੱਸਿਆ ਹੈ ਕਿ ਉਹਨਾਂ ਦੀ ਟੀਮ ਨੂੰ ਲਾਸ਼ ਮਿਲਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਡੀਐਸਪੀ ਨੂੰ ਨਾਲ ਲੈ ਕੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਘਟਨਾ ਵਾਲੀ ਥਾਂ ਤੇ ਉਸਾਰੀ ਦਾ ਕੰਮ ਚੱਲ ਰਿਹਾ ਸੀ, ਜਿਸ ਦਾ ਠੇਕਾ ਹਰਿਆਣਾ ਦੇ ਇੱਕ ਵਿਅਕਤੀ ਨਾਲ ਹੈ। ਉਕਤ ਮ੍ਰਿਤਕ ਵਿਅਕਤੀ ਚੌਕੀਦਾਰ ਦਾ ਕੰਮ ਕਰਦਾ ਸੀ। ਪੁਲਿਸ ਨੇ ਦੱਸਿਆ ਹੈ ਕਿ ਜਾਂਚ ਦੌਰਾਨ ਪਤਾ ਲੱਗਾ ਹੈ ਕਿ ਮ੍ਰਿਤਕ ਵਿਅਕਤੀ ਤੇ ਲੱਕੜ ਦੇ ਡੰਡੇ ਨਾਲ ਹਮਲਾ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਕੰਮ ਦੇ ਠੇਕੇਦਾਰ ਹਨੀ ਗੁਪਤਾ ਨਾਲ ਗੱਲਬਾਤ ਕੀਤੀ ਗਈ ਸੀ, ਜਿਸ ਤੋਂ ਬਾਅਦ ਉਕਤ ਠੇਕੇਦਾਰ ਨੇ ਆਪਣੇ ਵਰਕਰ ਨਵਦੀਪ ਨੂੰ ਭੇਜ ਦਿੱਤਾ। ਨਵਦੀਪ ਨੇ ਮ੍ਰਿਤਕ ਦੀ ਸ਼ਨਾਖਤ ਕਰਦਿਆਂ ਦੱਸਿਆ ਹੈ ਕਿ ਮ੍ਰਿਤਕ ਰਾਮ ਬਰਮਨ ਉਰਫ ਰਾਜੂ ਹੈ, ਜੋ ਚੌਕੀਦਾਰ ਦਾ ਕੰਮ ਕਰਦਾ ਸੀ। ਪੁਲਿਸ ਨੇ ਦੱਸਿਆ ਹੈ ਕਿ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਅਜੇ ਤਫਤੀਸ਼ ਜਾਰੀ ਹੈ। ਉਹਨਾਂ ਕਿਹਾ ਕਿ ਕਤਲ ਕੇਸ ਵਿੱਚ ਅਜੇ ਤੱਕ ਕੁਝ ਵੀ ਨਹੀਂ ਮਿਲਿਆ ਹੈ। Khabari Lal TV ਲਈ ਜਲੰਧਰ ਤੋਂ ਅਨੀਸ਼ ਦੀ ਰਿਪੋਰਟ।
ਇਹ ਸਾਨੂੰ ਸਵੇਰ ਮੈਸੇਜ ਮਿਲਿਆ ਸੀ ਕਿ ਇੱਕ ਡੈੱਡ ਬੋਡੀ ਅਨਨੋਨ ਪਈ ਆ।
ਕਿੰਨੇ ਵਜੇ?
ਕੋਈ ਸਾਨੂੰ 7:30 8 ਵਜੇ ਪਤਾ ਲੱਗਾ ਸੀ ਤੇ ਸਾਡੇ ਪਹਿਲੋਂ ਮੁਲਾਜ਼ਮ ਮੌਕੇ ਤੇ ਆਏ ਸੀ, ਰੂਟੀਨ ਵਿੱਚ ਫੋਨ ਕੀਤਾ, ਅਸੀਂ ਮੌਕੇ ਤੇ ਆਏ, ਡੀਐਸਪੀ ਸਾਹਿਬ ਮੌਕੇ ਤੇ ਆਏ ਆ ਤੇ ਆਣ ਕੇ ਜੋ ਦੇਖਿਆ ਕਿ ਇਹਦੇ ਸਿਰ 'ਚ ਨਾ ਕੋਈ ਲੱਕੜ ਦਾ ਜਿਹੜਾ ਹੁੰਦਾ ਨੀ ਹੱਥ ਆਪਣਾ ਮੁੱਠਾ ਉਹਦਾ ਕਹੀ ਦਾ ਦਸਤਾ, ਉਹਨਾਂ ਸੱਟਾਂ ਮਾਰੀਆਂ ਕਿਸੇ ਨੇ, ਉਹਨਾਂ ਨੂੰ ਬੰਦੇ ਨੇ। ਉਹ ਫਿਰ ਆਪਾਂ ਆਲੇ ਦੁਆਲੇ ਪਤਾ ਕਰਨ ਤੋਂ ਪਤਾ ਲੱਗਾ ਇੱਥੇ ਕੰਸਟਰਕਸ਼ਨ ਹੋ ਰਹੀ ਆ, ਲੱਕੜ ਪੁਲ ਜਿਹੜਾ ਆਪਣਾ ਡੀਐਮ ਸ਼ੈੱਡ ਲੱਗੇ, ਇਸ ਕੰਸਟਰਕਸ਼ਨ ਹੋ ਰਹੀ ਹੈ ਤੇ ਕੰਸਟਰਕਸ਼ਨ ਬੰਦ ਪਈ ਆ। ਤੇ ਪਤਾ ਲੱਗਾ ਕਿ ਸ਼ਾਇਦ ਇਹ ਚੌਕੀਦਾਰਾ ਕਰਦਾ ਸੀ ਬੰਦਾ। ਹੁਣ ਉਹਨਾਂ ਦੇ ਕੀਤੀ ਆ, ਉਹਨਾਂ ਦਾ ਮਾਲਕ ਨਾਲ ਗੱਲ ਕੀਤੀ, ਜਿਹੜਾ ਠੇਕੇਦਾਰ ਹਨੀ ਗੁਪਤਾ ਵਾ, ਉਹਨਾਂ ਗੱਲ ਕੀਤੀ। ਉਹਨਾਂ ਨੇ ਫਿਰ ਕਹਿੰਦੇ ਆਪਣੇ ਬੰਦੇ ਭੇਜ ਰਹੇ ਹਾਂ ਇੱਥੇ ਆਪਾਂ। ਤੇ ਇੱਕ ਉਹਨਾਂ ਦਾ ਪਹੁੰਚਿਆ ਵੀ ਨਵਦੀਪ ਨਾਂ ਦਾ, ਉਹਨੇ ਸ਼ਨਾਖਤ ਕੀਤੀ ਇਹਦੀ। ਉਹਦੇ ਬਿਆਨਾਂ ਤੇ ਆਪਾਂ ਕਾਰਵਾਈ ਕਰ ਰਹੇ ਹਾਂ, ਜੋ ਫਰਦਰ ਕੋਸ਼ਿਸ਼ ਕਰ ਰਹੇ ਹਾਂ ਸ਼ਨਾਖਤ ਕਰਾਉਣ ਦੀ ਜੋ।
ਪਹਿਚਾਣ ਕੀ ਹੋਈ ਬੰਦੇ ਦੀ?
ਹਾਂਜੀ?
ਬੰਦੇ ਦੀ ਪਹਿਚਾਣ ਕੀ ਮ੍ਰਿਤਕ ਦੀ?
ਬੰਦੇ ਦਾ ਨਾਮ ਸ਼ਾਇਦ ਰਾਮ ਬਰਮਨ ਉਰਫ ਬੰਗਾਲੀ ਆ।
ਰਾਮ ਵਰਮਨ ਉਸ?
ਹਾਂ, ਬੰਗਾਲੀ ਜੋ ਦੱਸਿਆ ਉਹਨਾਂ ਨੇ ਵਰਬਲੀ। ਬਾਕੀ ਦੇਖ ਰਹੇ ਹਾਂ, ਉਹਨਾਂ ਨੇ ਇੱਕ ਆਇਆ ਲੜਕਾ, ਸ਼ਨਾਖਤ ਕੀਤੀ ਆ ਤੇ।
ਇੱਥੇ ਕਿਸ ਚੀਜ਼ ਦਾ ਕੰਮ ਕਰ, ਚੌਂਕੀਦਾਰ?
ਇਹ ਚੌਕੀਦਾਰਾ ਕਰਦਾ ਸੀ, ਦਿਨ ਦੇ ਟਾਈਮ ਚੌਕੀਦਾਰਾ ਕਰਦਾ ਸੀ। ਪਿੱਛੋਂ ਸ਼ਾਇਦ
ਬੋਡੀ ਦੇਖੀ ਕਿੰਨੇ ਸਵੇਰੇ?
ਪਿੱਛੋਂ ਇਤਲਾਹ ਮਿਲੀ ਸੀ ਸਾਨੂੰ, ਰੇਲ ਵੱਲੋਂ ਇਤਲਾਹ ਮਿਲੀ ਸੀ, ਉਹ ਕਰ ਰਹੇ ਵੈਰੀਫਾਈ। ਕਿਸੇ ਲੰਘਣ ਵਾਲੇ ਦੱਸਿਆ ਹੋਣਾ, ਰੇਲ ਵਾਲਿਆਂ ਨੂੰ ਗਾਂਹ ਸੂਚਨਾ ਮਿਲੀ, ਉਸ ਦਰਮਿਆਨ ਅਸੀਂ ਆਏ ਹਾਂ। ਮੀਮੋ ਜਾਰੀ ਹੋਈ ਸੀ ਰੇਲ ਵੱਲੋਂ। ਬਾਕੀ ਜਿਹੜੀ ਨਵੀਂ ਅਪਡੇਟ ਹੋਏਗੀ ਜੋ ਵੀ ਤੁਹਾਨੂੰ ਦੇ ਦਿੱਤੀ ਜਾਏਗੀ।